ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕਰਦੇ ਹਾਂ ਨਵੇਂ ਵਲੌਗ ਦੀ ਸਟਾਰਟਿੰਗ। ਤੇ ਟਾਈਮ 5:30 ਦੇ ਹੋ ਚੱਲੇ ਸਮਝ ਲਓ, ਤੇ ਸੈਰ ਆਪਣੀ ਰਹਿ ਗਈ ਸਿਰਫ 2 ਮਿੰਟ। ਤੇ ਮੈਂ ਕਹਿਣਾ ਚਲੋ ਪਹਿਲਾਂ ਨਾ, ਮੈਂ ਸੋਚਿਆ ਮੈਂ ਪਹਿਲਾਂ ਵਲੌਗ ਦੀ ਸਟਾਰਟਿੰਗ ਕਰ ਲਾਂ ਤੇ then ਫਿਰ ਟੈਨਸ਼ਨ ਫਰੀ ਆਪਾਂ। ਤੇ ਚਲੋ ਜੀ, ਕਰਦੇ ਹਾਂ ਵਾਕ ਤੇ ਵਲੌਗ ਦੀ ਸਟਾਰਟਿੰਗ ਵੀ ਕਰ ਲਈ ਆਪਾਂ। ਇਹ ਇੱਦਾਂ ਜੇ ਤਾਂ ਹੁਣ ਤੁਸੀਂ ਰੈਗੂਲਰ ਉੱਠ ਹੀ ਜਾਓਗੇ ਤਾਂ ਉੱਠ ਜਾਂਦੇ ਹੋ, ਤੇ ਜੇ ਤੁਸੀਂ ਕੇਸਲ ਮਾਰ ਕੇ ਪੈ ਜਾਓਗੇ, ਪੈ ਜਾਓਗੇ। ਸ਼ੁੱਕਰਵਾਰ ਜਦੋਂ ਸੈਚਰਡੇ ਨੂੰ ਰੈਸਟ ਡੇ ਵਾਲੇ ਦਿਨ ਥੋੜ੍ਹਾ ਜਿਹਾ ਆਏਂ ਮਾਈਂਡ 'ਚ ਹੀ ਆ ਜਾਂਦਾ ਕਿ ਅੱਜ ਰੈਸਟ ਡੇ ਆ, ਸੋ ਰੈਸਟ ਹੀ ਹੋ ਜਾਂਦੀ। ਫਿਰ ਦਿਮਾਗ 'ਚ ਸੈੱਟ ਕਰਕੇ ਸੌਣਾ ਪੈਂਦਾ ਕਿ ਆਪਾਂ ਇੰਨੇ ਵਜੇ ਉੱਠਣਾ ਤੇ ਫਿਰ ਉੱਠਿਆ ਜਾਂਦਾ। ਤੇ ਜਾਂ ਕਹਿੰਦੇ ਹੁੰਦੇ ਨਾ, ਐਂ ਕਰਿਆ ਕਰੇ ਬੰਦਾ, ਜਿਹੜਾ ਸਿਰਹਾਣਾ ਨਹੀਂ ਹੁੰਦਾ, ਉਹਨੂੰ ਕਹਿ ਕੇ ਸੌ ਜਾਵੇ ਕਿ ਮੈਨੂੰ ਇੰਨੇ ਵਜੇ ਉਠਾ ਦੇ, ਤੇ ਸੱਚੀ ਗੱਲ ਬੰਦਾ ਉੱਠ ਖੜਦਾ। ਵੈਸੇ ਕਈ ਵਾਰ ਪਹਿਲਾਂ ਮੈਂ ਵੀ ਪਰਤਾਇਆ ਹੋਇਆ। ਤੇ ਮੰਮੀ ਅਜੇ ਧਾਰ ਕੱਢਣੀ ਆ, ਮਸ਼ੀਨ ਚੱਲੀ ਜਾਂਦੀ ਆਪਣੀ। ਕਿਉਂਕਿ ਮੈਂ ਤਾਂ ਚਾਹ ਪਾਣੀ ਨਹੀਂ ਪੀਣਾ ਹੁੰਦਾ, ਤਾਂ ਕਰਕੇ ਫਿਰ ਮੈਂ ਨਾਲ ਦੀ ਨਾਲ ਇੱਧਰ ਲੱਗ ਜਾਂਦੀ ਹਾਂ ਕੰਮ। ਤੇ ਲਓ ਜੀ, ਮੰਮੀ ਕੱਢਦੀ ਹੈ ਜੀ ਧਾਰ, ਤੇ ਆਪਣਾ ਟਾਈਮ ਬਸ 1 ਮਿੰਟ ਰਹਿ ਗਿਆ, then ਆਪਾਂ ਪਾਣੀ ਪੂਣੀ ਪੀਵਾਂਗੇ। ਬਸ 30 ਕੁ ਮਿੰਟ ਹੀ ਕਰਦੀ ਹੁੰਦੀ, ਜ਼ਿਆਦਾ ਨਹੀਂ, ਜ਼ਿਆਦਾ ਟਾਈਮ ਹੁੰਦਾ ਹੀ ਨਹੀਂ ਇੰਨਾ। ਸੁਬਾਹ ਸੁਬਾਹ 30 ਕੁ ਮਿੰਟ ਮਸਾਂ ਕੱਢੇ ਜਾਂਦੇ ਆ। ਮੌਸਮ ਹੁਣ ਠੰਡਾ ਜਿਹਾ ਹੋਣ ਲੱਗ ਗਿਆ ਸੁਬਾਹ। ਦੁਪਹਿਰੇ ਤਾਂ ਜੇ ਹੁੰਦੀ ਹੈ ਗਰਮੀ, ਮਾਰਨਿੰਗ ਨਾ ਠੰਡਾ ਹੋਣ ਲੱਗ ਗਿਆ। ਅੱਜ ਮੈਂ ਨਾ ਵਾਕ ਕਰਦੀ ਸਟਾਰਟਿੰਗ 'ਚ ਮੈਨੂੰ ਫੀਲਿੰਗ ਆਈ, ਮੈਂ ਕਿਹਾ ਠੰਡ ਜਿਹੀ ਸਟਾਰਟ ਹੋ ਚੱਲੀ ਆ। ਤੇ ਮੈਨੂੰ ਲੱਗਦਾ ਆਹੀ ਮਹੀਨਾ, ਅਗਲੇ ਮਹੀਨੇ ਦੇ ਅੱਧੇ ਜਿਹੇ 'ਚ ਮੈਂ ਤਾਂ ਕੋਟੀਆਂ ਹੀ ਪਾਉਣ ਲੱਗ ਜਾਂਗੇ ਆਪਾਂ ਸ਼ਾਇਦ। ਅਕਤੂਬਰ ਆ ਜਾਊਗਾ ਤੇ ਵਿਆਹ ਸ਼ਾਦੀਆਂ ਸਟਾਰਟ ਹੋ ਜਾਣਗੇ, ਹਨਾ। ਤੇ ਚਲੋ ਜੀ, ਕਰਦੇ ਹਾਂ ਵਾਕ, ਕਿਉਂਕਿ ਮਾਰਨਿੰਗ ਤੇ ਇੰਨੀ ਕੁ ਆਵਾਜ਼ ਨਿਕਲਦੀ ਜਿੰਨੀਆਂ ਗੱਲਾਂ ਕਰ ਲਈਏ। ਕਹਿੰਦੇ ਨੇ ਨਾ, ਗੱਡੀ 'ਚ ਪੈਟਰੋਲ ਪਾਈਏ ਤੇ ਗੱਡੀ ਚੱਲਦੀ ਹੈ। ਮੇਰੇ ਪੈਟਰੋਲ ਅਜੇ ਪਿਆ ਨਹੀਂ ਨਾ, ਪਾਣੀ ਪੀਊਂਗੀ ਮੈਂ, ਫਿਰ ਗੱਡੀ ਚੱਲੂ ਮੇਰੀ।
ਤੇ ਚਲੋ ਜੀ, ਟਾਈਮ ਹੋ ਗਿਆ, 1 ਮਿੰਟ ਉੱਪਰ ਹੀ ਹੋ ਗਿਆ ਆਪਣਾ ਸਗੋਂ ਗੱਲਾਂ ਕਰਦੇ। ਤੇ ਚਲੋ ਜੀ, ਪੀਂਦੇ ਹਾਂ ਪਾਣੀ। ਜੋਤ ਦਾ ਟੋਪੀਆ ਜਿੰਦਾਬਾਦ। ਪਾਣੀ ਵਾਸਤੇ ਲਾਇਆ ਹੋਇਆ ਆਪਾਂ। ਪਹਿਲਾਂ ਵਿੱਚ ਪਾਣੀ ਗਰਮ ਕਰਦੇ ਸੀ ਤੇ ਹੁਣ ਵਿੱਚ ਪਾਣੀ ਗਰਮ ਕਰਕੇ ਪੀਂਦੇ। ਚਾਹ ਚੂਹ ਨਹੀਂ ਬਣਾਉਂਦੇ, ਖਰਾਬ ਹੋ ਜਾਂਦਾ।
ਲਓ ਜੀ, ਬਣਾਉਂਦੇ ਆ ਦਾਲ। ਐਕਸਰਸਾਈਜ਼ ਹਜੇ ਵੈਸੇ ਮੇਰੀ ਪਈ ਆ, ਉਹ ਮੈਂ ਹਜੇ ਕਰੀ ਨਹੀਂ। ਹੁਣ ਮੋਟੇ ਮੋਟੇ ਜਿਹੇ ਕੰਮ ਹਜੇ ਆਪਦੇ ਨਿਬੇੜੇ ਆ, ਜਿੰਨੇ ਕੁ ਮੇਰੇ ਹਜੇ ਹੋਏ ਆ। ਦਾਲ ਧਰ ਕੇ ਨਾ ਫਿਰ ਮੈਂ ਰਾਤ ਦਾ ਥੋੜ੍ਹਾ ਚਿਰ ਐਕਸਰਸਾਈਜ਼ ਕਰਕੇ ਤੇ ਫਿਰ ਨਹਾਵਾਂਗੇ, ਨਹਾ ਕੇ ਪਾਠ ਕਰਾਂਗੇ। ਲਓ ਜੀ, ਪਾਉਂਦੇ ਜੀਰਾ ਤੇ ਨਾਲ ਹੀ ਪਾ ਦਿੰਦੇ ਪਿਆਜ਼। ਇੱਧਰ ਹਜੇ ਮੇਰੇ ਟਮਾਟਰ ਤੇ ਅਦਰਕ ਕੱਟਣ ਵਾਲਾ ਪਿਆ। ਲਓ ਜੀ, ਵਿੱਚ ਪਾ ਦਿੰਦੇ ਅਦਰਕ ਤੇ ਟਮਾਟਰ। ਵਿੱਚ ਹੀ ਪਾ ਦਿੰਦੇ ਨਮਕ, ਛੇਤੀ ਬਣ ਮਸਾਲੇ। ਲਓ ਜੀ, ਦਾਲ ਧਰਤੀ ਆਪਾਂ। ਛਿੱਕਾਂ ਲੱਗ ਗਿਆ ਜੀ ਫਿਰ ਸਵੇਰੇ ਸਵੇਰੇ। ਤੇ ਲਓ ਜੀ, ਪਾਠ ਵਗੈਰਾ ਆਪਾਂ ਕਰਕੇ ਹੋ ਗਏ ਫ੍ਰੀ। ਹੁਣ ਮੈਂ 2 ਕੁ ਮਿੰਟ ਬੈਠੀ ਹਾਂ। ਬੈਠੀ ਕਿਉਂ ਆ? ਛਿੱਕਾਂ ਲੱਗੀਆਂ ਪਈਆਂ। ਇਹ ਮੈਨੂੰ ਲੱਗਦਾ ਨਾ ਛਿੱਕਾਂ ਮੈਨੂੰ ਤਾਂ ਲੱਗਦੀਆਂ, ਮੈਂ ਸ਼ਾਮ ਨੂੰ ਨਹਾਉਂਦੀ ਨਾ, 6:30, 6:15, 6:30, 6:30 ਨਹਾਉਂਦੀ, ਮੈਨੂੰ ਲੱਗਦਾ ਉਹਦੇ ਕਰਕੇ ਮੈਨੂੰ ਰੋਜ਼ ਛਿੱਕਾਂ ਲੱਗਦੀਆਂ। ਪਰਸੋਂ ਸ਼ਾਮ ਨੂੰ ਲੱਗੀਆਂ ਸੀ, ਨਹਾ ਕੇ ਆਈ ਜਦੋਂ ਮੈਂ ਉਦੋਂ ਕੱਲ੍ਹ। ਚਲੋ ਜੀ, ਕਰੀਏ ਰੋਟੀ ਪੈਕ। ਮੰਮੀ ਪਕਾਈ ਜਾਂਦੀ ਰੋਟੀ।
ਪਰ ਬਣਾਈ ਆਪਾਂ ਦਾਲ। ਲਓ ਜੀ, ਦਾਲ ਬਣਾਈ ਆਪਾਂ ਦਾਲ। ਰੋਟੀ ਪੈਕ ਕਰਦੇ ਆ ਪਹਿਲਾਂ, ਮੰਮੀ ਬਣਾਈ ਜਾਂਦੀ ਹੈ। ਮੇਰੇ ਛਿੱਕਾਂ ਲੱਗੇ ਨਾ, ਬੁਰਾ ਹਾਲ ਆ। ਮੰਮੀ, ਘਿਓ ਹੈਗਾ ਤੇਰੇ ਕੋਲ? ਚਲੋ, ਰੋਟੀਆਂ ਵੀ ਗਿਆ। ਲਓ। ਗਰਮ ਆ। ਚੁੱਲ੍ਹੇ ਤੇ ਮਜ਼ਾ ਆਉਂਦਾ। ਖਾਣ ਦਾ ਵੀ ਆਉਂਦਾ ਤੇ ਪਕਾਉਣ ਦਾ ਵੀ ਆਉਂਦਾ।
ਉਹ ਬੱਲੇ ਬੱਲੇ ਬੱਲੇ।
ਚਲੋ, ਚਲੋ, ਚਲੋ। Good boy, good boy, good boy, good boy, good boy. ਚਲੋ।
ਲੱਗਿਆ ਫੋਟੋ ਚੱਕ।
ਅਬ
ਕੋਈ ਸੁਣਦਾ ਜਿਹੜਾ ਅੰਦਰ ਧਰਤਾ? ਅਸਰ ਵੀ ਹੋਵੇ ਕੋਈ ਚੀਜ਼ ਦਾ, ਬੇਅਸਰੀਆਂ ਗੱਲਾਂ।
ਤੇ ਲਓ ਜੀ, ਹੁਣ ਆਪਾਂ ਬਣਾਉਂਦੇ ਹਾਂ ਕੌਫੀ। ਜੀ ਜਿਹਾ ਕਰੀ ਜਾਂਦਾ ਹੈਗਾ, ਦਵਾਈ ਲਈ ਹੈ ਨਾ, ਗੋਲੀਆਂ ਲਈਆਂ ਛਿੱਕਾਂ ਦੀ, ਜੀ ਜਿਹਾ ਕਰਦਾ ਅੱਜ ਕੌਫੀ ਪੀਂਦੇ ਆ, ਬਣਾਉਂਦੇ ਆ। ਲੈ ਦੁੱਧੂ ਲੈ ਕੇ ਆਉਂਦੇ ਪਹਿਲਾਂ ਆਪਾਂ। ਦੁੱਧੂ ਲਿਆਉਂਦੇ, ਦੁੱਧੂ। ਕੌਫੀ ਲਈ ਜਿੰਨਾ ਦੁੱਧ ਲੈਣਾ ਤੁਸੀਂ ਦੁੱਧ ਲੈ ਲਓ। ਤੱਤਾ ਧਰਿਆ ਸੀ। ਹਾਂ, ਹਾਂ। ਤੇ ਲਓ ਜੀ, ਆਹ ਪਾਉਂਦੇ ਹਾਂ ਖੰਡ ਤੇ ਨਾਲ ਪਾਵਾਂਗੇ ਗੁੜ। ਮੈਨੂੰ ਤਾਂ ਲੱਭੇ ਕੋਈ ਨਹੀਂ, ਐਵੇਂ ਕਵਾਂ।
ਜੋਤ ਨਾ ਬੇਟਾ। ਤੇ ਲਓ ਜੀ, ਹੁਣ ਇਹਦੇ ਚ ਪਾਵਾਂਗੇ ਕੌਫੀ।
ਚਲੋ ਬਸ ਹੁਣ।
ਆਪਣੇ ਕੋਲ ਪਾਊਚ ਪਏ ਹੋਏ ਸੀ ਕੌਫੀ ਵਾਲੇ। ਇੱਕ ਪਾਊਚ ਹੋਰ ਪਾ ਲੈਂਦੇ ਹਾਂ। ਲਓ ਜੀ।
ਹੌਲੀ
ਕਰਾਰੀ ਜਿਹੀ ਬਣਾ ਕੇ ਪੀਵਾਂਗੇ।
ਹੌਲੀ ਟੁੱਟ ਗਈ ਬੇਟਾ।
ਕੌਫੀ ਨਹੀਂ ਮਿਲਣੀ ਫਿਰ ਤੈਨੂੰ, ਕਾੜੀ ਚੱਲੋ। ਨਾ ਬਸ।
ਇੱਕ ਘੁੱਟ ਆ, ਇੱਥੇ ਪਿਆ ਖਰਾਬ ਹੋ ਜੂ।
ਤੇ ਚਲੋ ਜੀ, ਆਪਾਂ ਪੀਂਦੇ ਹੁਣ ਕੌਫੀ। ਕੌਫੀ ਬਹੁਤ ਟੇਸਟੀ ਬਣੂਗੀ, ਪੀ ਕੇ ਵੇਖਾਂਗੇ ਕਿਵੇਂ ਬਣਦੀ। ਤੇ ਚਲੋ ਜੀ, ਪਹੁੰਚ ਗਏ। ਚਲੋ ਭਾਈ, ਮੈਦਾਨ ਦੇ ਵਿੱਚ ਖਿਡਾਰੀ ਆ ਜਾਓ। ਜੋਤ, ਬੂਹਾ ਖੋਲੀ ਬੇਟਾ। ਜੋਤ, ਬੂਹਾ ਖੋਲੀ ਬੇਟਾ। ਜੋਤਾ, ਬੂਹਾ ਖੋਲੀ। Thank you. ਲੈ ਕੁਰਸੀ ਥੱਲੇ ਕਰੀ ਮੰਮੀ। ਓਏ, ਗਰਮ ਬਹੁਤ ਹੈ। ਕੌਫੀ।
ਇੱਧਰ ਹੋ ਜਾ, ਇੱਧਰ।
ਇਹਨੂੰ ਤੁਸੀਂ ਬ੍ਰੈਡ ਖਾਣਾ ਨਾਲ ਇਹਨੂੰ? ਨਹੀਂ, ਕੌਫੀ ਪੀਵਾਂਗਾ ਕੱਲਾ।
ਗਰਮੀ ਆ, ਦੁਬਾਰੇ ਗਰਮੀ ਆ।
ਤੁਸੀਂ ਪਰਾਂ ਹੋ ਜਾਓ, ਪਰਾਂ ਹੋ ਜਾਓ, ਤੱਤਾ ਬਹੁਤ ਆ।
ਇੱਥੇ ਬਹਿ ਜਾ, ਗਰਮ ਆ, ਸੁੰਦਰੇ ਸੁੰਦਰੇ ਥਾਂ ਬਹਿ ਜਾ। ਨਹੀਂ, ਉਹ ਕਹਿੰਦੀ ਮੇਰੀ ਗੋਲੋ, ਇਹ ਗੋਲੋ ਕੀ ਕਰਦੀ ਆ? ਇੱਥੇ ਪਾ ਦੂੰ। ਗੋਲੋ ਕੀ ਕਰਦੀ ਆ?
ਕਾਫੀ।
ਕੀ ਆ? ਕਾਫੀ, ਕਾਫੀ, ਕਾਫੀ।
ਲੈ ਮੰਮੀ ਚੱਕ।
ਕੌਫੀ ਕਹਿ।
ਫੜਾ ਦੇ। ਆ ਛੋਟੀ ਬਾਟੀ ਵਾਲੀ ਜੋਤੀ ਦੀ ਆ, ਅੱਡੀ ਵਾਲੀ।
ਖਾ ਕੇ ਦੇ ਤੂੰ ਥੋੜਾ।
ਮਾੜੀ ਮਾੜੀ ਕਰਕੇ ਦੇ ਦੇ ਇਹਨੂੰ। ਆ ਲਓ।
ਕਰਦੇ ਆ ਜੀ ਟਰਾਈ, ਕਿਉਂਕਿ ਹੁਣ ਸਰਦੀ ਦੀ ਪਹਿਲੀ ਕੌਫੀ ਸਟਾਰਟ ਆ। ਆਹਾ ਹਾ, ਸੱਚੀ ਟੇਸਟੀ ਬਣੀ ਆ। ਆਇਆ ਸੀ ਇਹਨੂੰ, ਉਹ ਕੌਲੀ ਆ ਇਹਦੇ ਨਾਲ।
ਨਾ, ਜਮਾ ਠੰਡੀ ਆ।
ਟੇਸਟੀ ਆ? ਕਿੰਨੀ ਟੇਸਟੀ ਆ? ਦੋ ਦੋ ਟੇਸਟੀ ਆ ਬਈ। ਜੱਪ ਨੇ ਰਿਵਿਊ ਦੇਤੇ ਆ।
ਮੂੰਹ ਸਾਫ਼ ਕਰੋ, ਮੂੰਹ ਕਰਨਾ।
ਅੱਜ ਟਾਈਮ ਹੋ ਗਿਆ 3:15 ਵਜੇ ਦਾ ਤੇ ਮੀਂਹ ਕਣੀਆਂ ਆ ਗਈਆਂ, ਮੀਂਹ ਵੀ ਆ ਗਿਆ। ਜੱਪ, ਕਣੀਆਂ ਆ ਗਈਆਂ। ਜ਼ੂਮ ਕਰਾਂ। ਕੀ ਪਤਾ ਤੇਜ਼ ਹੋ ਜੇ, ਕੋਈ ਪਤਾ ਨਹੀਂ ਅਜੇ। ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਟਾਈਮ ਹੋ ਗਿਆ 6 ਵੱਜਣ ਚ ਰਹਿ ਗਏ 10 ਮਿੰਟ ਤੇ ਆਪਾਂ ਕਰ ਲਈ ਸੀ ਵਾਕ ਸਟਾਰਟ। ਅੱਜ ਵਾਲੀ, ਕੱਲ੍ਹ ਆਪਣੇ ਵਲੌਗ ਥੋੜ੍ਹਾ ਜ਼ਿਆਦਾ ਲੰਮਾ ਸੀ, ਸੋ ਅਜੇ ਕਈ ਚੀਜ਼ਾਂ ਆਪਾਂ ਉਹਦੇ 'ਚ ਐਡ ਔਨ ਨਹੀਂ ਕਰੀਆਂ ਸੀ ਕਿਉਂਕਿ ਬਾਹਲਾ ਲੰਮਾ ਬਣਦਾ ਸੀ। ਸੋ ਆਪਾਂ ਇਸ ਵਲੌਗ ਦੇ ਵਿੱਚ ਐਡ ਔਨ ਕਰਤੀਆਂ। ਕੱਲ੍ਹ ਵਾਲੀਆਂ ਕੁਛ ਕੁ ਜਿਹੜੀਆਂ ਕਲਿੱਪਸ ਰਹਿ ਗਈਆਂ ਸੀ ਨਾ, ਉਹ ਇਸ ਵਿੱਚ ਐਡ ਔਨ ਕਰ ਦਾਂਗੇ ਆਪਾਂ ਇਸ ਦੇ ਵਿੱਚ। ਤੇ ਹਾਂਜੀ, ਓਕੇ। ਤੇ ਆਪਾਂ ਕਰਦੇ ਹਾਂ ਵਾਕ। ਇੱਕ ਅੱਜ ਨਾ ਬਿਲਕੁਲ ਵੀ ਮੂਡ ਜਿਹਾ ਨਹੀਂ ਕਰੀ ਜਾਂਦਾ, ਸਹੀ ਦੱਸਾਂ, ਪਤਾ ਨਹੀਂ ਕੀ ਗੱਲ ਆ। ਬਿਲਕੁਲ ਵੀ ਨਾ ਤੁਰਨ ਨੂੰ ਜੀਅ ਨਹੀਂ ਕਰ ਰਿਹਾ, ਜੀਅ ਕਰਦਾ ਮੈਂ ਬਹਿ ਆ। ਤੇ ਇੱਦਾਂ ਲੱਗੀ ਜਾਂਦਾ ਜਿਵੇਂ ਚੱਕਰ ਆਉਂਦੇ ਹੁੰਦੇ ਆ ਨਾ, ਜਿਵੇਂ ਬੰਦੇ ਨੂੰ ਘੀਰ ਜਿਹੀ ਚੜ੍ਹਦੀ ਹੁੰਦੀ ਹੈ, ਇਸ ਪ੍ਰਕਾਰ ਹੋਈ ਜਾਂਦਾ। ਮੈਂ ਕਿਹਾ ਚੱਲ ਨਾਲੇ ਹੁਣ ਵੈਸੇ ਤਾਂ ਵਾਕ ਆਪਣੀ ਕੰਪਲੀਟ ਹੋਈ ਚੱਲੀ ਸੀ, ਮੈਂ ਕਿਹਾ ਚੱਲ ਨਾਲ ਦੋ ਚਾਰ ਗੱਲਾਂ ਹੋ ਜਾਣਗੀਆਂ, ਨਾਲੇ ਵਲੌਗ ਦੀ ਹੋ ਜੂਗੀ ਈਵਨਿੰਗ ਦੀ ਸਟਾਰਟਿੰਗ। ਸੋ ਤਾਂ ਕਰਕੇ ਜੱਪ ਨੂੰ ਮੰਮੀ ਨਵਾ ਲਿਆਈ ਸੀ, ਮੈਂ ਟਿਊਸ਼ਨ ਪੜ੍ਹਾਈ 3 ਤੋਂ 5, ਮੰਮੀ ਨਵਾ ਲਿਆਈ ਸੀ, ਮੈਂ ਕਰਤਾ ਜੂੜਾ ਉਹਦਾ ਤੇ ਬਸ ਰੋਟੀ ਰਹਿੰਦੀ ਆਪਣੀ। ਤੇ ਵਲੌਗ ਨਾ ਸ਼ੂਟ ਕੀਤੇ ਹੋਏ ਵੀ ਪਏ ਆ, ਜਿਵੇਂ ਬਰਤਨ ਵਾਲਾ ਹਨਾ, ਉਹਦੀ ਐਡੀਟਿੰਗ ਵਗੈਰਾ ਪਈ ਆ, ਪਿੱਤਲ ਦੇ ਭਾਂਡਿਆਂ ਵਾਲੀ। ਐਡੀਟਿੰਗ ਕਰਕੇ ਫਿਰ ਪਾ ਦਾਂਗੇ ਵਲੋਗ। ਬਾਕੀ ਵਲੋਗ ਨਾ, ਉਹ ਵਲੋਗ ਨਾ ਭਰਨ ਦਾ ਕਾਰਨ ਇਹ ਹੈ ਕਿ ਆਪਾਂ ਡੇਲੀ ਵਲੋਗਿੰਗ ਕਰਦੇ ਆ ਨਾ, ਉਹਦੇ ਕਰਕੇ ਆਪਣੀ ਡੇਲੀ ਵੀਡੀਓ ਆਪਾਂ ਰੈਡੀ ਕਰਦੇ ਹੀ ਕਰਦੇ ਆ। ਸੋ ਫਿਰ ਇੱਦਾਂ ਹੁੰਦਾ ਕਿ ਜੇ ਆਪਾਂ ਉਹ ਪਾ ਦਾਂਗੇ ਤੇ ਫਿਰ ਡੇਲੀ ਰੂਟੀਨ ਨਾਲ ਆਪਣਾ ਟੁੱਟ ਜੇ ਜਾਂਦੀ ਹੈ। ਸੋ ਇਸ ਪ੍ਰਕਾਰ ਨਹੀਂ ਪਾਈ ਜਾਂਦੀ। ਉਹ ਮੈਂ ਇੱਦਾਂ ਰੱਖਦੀ ਹਾਂ, ਸਮ ਟਾਈਮ ਆਪਾਂ ਜਿਵੇਂ ਕਿਤੇ ਬਾਹਰ ਬੂਰ ਗਏ ਆ ਨਾ, ਵੀਡੀਓ ਨਹੀਂ ਬਣਾਈ ਜਾਂਦੀ, ਸ਼ੂਟ ਅਪ ਨਹੀਂ ਕੀਤੇ, then ਆਪਾਂ ਉਹ ਇੱਦਾਂ ਦੀ ਵੀਡੀਓ ਜਿਹੜੀ ਕਲੈਕਸ਼ਨ ਵਗੈਰਾ ਵਾਲੀ ਹੁੰਦੀ ਹੈ, ਉਹ ਐਡ ਔਨ ਕਰ ਦਿਆ ਕਰਾਂਗੇ ਆਪਾਂ। ਤੇ ਟਾਈਮ ਤਾਂ ਆਪਣਾ ਥੋੜ੍ਹਾ ਹੀ ਰਹਿੰਦਾ। ਤੇ ਚਲੋ ਜੀ, ਮੈਂ ਕਹਿੰਦਾ ਚੱਲ ਇੰਨੀਆਂ ਕੁ ਗੱਲਾਂ ਬਾਤਾਂ ਕਰ ਲੈਂਦੇ ਹਾਂ। ਤੇ ਬਾਕੀ ਇਸੇ ਵਲੌਗ ਦੇ ਪਿੱਛੇ ਆਪਾਂ ਬਾਕੀ ਕੱਲ੍ਹ ਵਾਲੇ ਵਲੌਗ ਦਾ ਜਿਹੜਾ ਚੀਜ਼ਾਂ ਕੁਛ ਕੁ ਰਹਿੰਦੀਆਂ ਨੇ, ਉਹ ਐਡ ਔਨ ਕਰ ਦਾਂਗੇ ਆਪਾਂ। ਤੇ ਚਲੋ ਜੀ, ਇਸ ਦੇ ਨਾਲ ਹੀ ਤੁਹਾਡੇ ਹੈਂ? ਹਾਂ। ਤੇ ਪਾਪਾ ਜੀ ਨੂੰ ਕਹਿ ਤਾਂ ਦਿੱਤਾ, ਪਾਪਾ ਜੀ ਨੂੰ ਕਹਿ ਤਾਂ ਦਿੱਤਾ। ਕੀ ਲੈਣਾ ਤੁਸੀਂ? ਕੀ ਲੈਣਾ? ਬੈਟ ਬੱਲਾ। ਇਹ ਵੀ ਦੱਸਦੇ ਆ ਸਟੋਰੀ ਕੀ ਆ। ਬੈਟ ਬੱਲਾ ਕੀ, ਉਹ ਹੁੰਦਾ ਨਾ ਮੱਖੀਆਂ ਮਾਰਨ ਵਾਲਾ ਬੱਲਾ, ਉਹ ਆਪਣਾ ਨਾ ਠੀਕ ਕਰਨਾ ਦਿੱਤਾ ਹੋਇਆ ਸੀ, ਗੁਆਂਢੀਆਂ ਨੂੰ ਫੜਾਇਆ ਹੋਇਆ ਸੀ। ਉਹ ਸਹੀ ਕਰਾ ਕੇ ਤੇ ਮੁੰਡਾ ਫੜਾ ਗਿਆ। ਤੋ ਇਹਨੇ ਮੈਨੂੰ ਜਦੋਂ ਫੜਾਇਆ ਤੇ ਗੇਟ ਤੋਂ, ਤੇ ਜੱਪ ਨੇ ਨਾ ਦੂਰੋਂ ਦੇਖ ਲਿਆ ਤੇ ਮੈਂ ਲੁਕੋਤਾ। ਦਿਖਾਉਂਦੀ ਤੁਹਾਨੂੰ ਕਿੱਥੇ ਲੁਕੋਇਆ ਉਹਨੂੰ, ਪਰ ਹਜੇ ਪਤਾ ਨਹੀਂ ਦੇਖਦਾ ਕਿ ਨਹੀਂ ਦੇਖਦਾ। ਉਹ ਦੇਖਦਾ। ਹਾਂਜੀ, ਆਏ ਨਾ ਕਰੋ ਨਾ ਮੇਰਾ ਪੁੱਤ। ਤਾਂ ਦਰਖਤ ਦੇ ਵਿੱਚ ਪਿਆ। ਇਹਨੂੰ ਐ ਹੋ ਗਿਆ ਕਿ ਮੈਨੂੰ ਦਿਓ, ਇਹ ਭੱਜਿਆ ਭੱਜਿਆ ਆਇਆ, ਮੈਨੂੰ ਦੇ ਦਿਓ, ਕਹਿੰਦਾ ਬੱਲਾ। ਤੇ ਮੈਂ ਕਿਹਾ ਬੇਟਾ ਬੱਲਾ ਤਾਂ ਮੈਂ ਉੱਥੇ ਲੁਕੋਤਾ। ਮੈਂ ਕਿਹਾ ਨਾ ਜਿਹੜਾ ਮੁੰਡਾ ਫੜਾ ਗਿਆ ਸੀ ਨਾ, ਉਹਨੂੰ ਵਾਪਸ ਕਰਤਾ ਕਿਉਂਕਿ ਸਹੀ ਨਹੀਂ ਹੋਇਆ। ਗਲਤ ਆ ਜਾ, ਇਹ ਤਾਂ ਪੈ ਗਏ ਖਹਿੜੇ ਤੇ ਮੈਨੂੰ ਦਿਓ। ਫਿਰ ਅਸੀਂ ਕੀ ਕੀਤਾ, ਇਹਦੇ ਪਾਪਾ ਨੂੰ ਫੋਨ ਕੀਤਾ ਕਿ ਇਹਨੂੰ ਚਿੜੀ ਬੱਲਾ ਲਿਆ ਦਿਓ। ਉਹ ਕਹਿੰਦੇ ਸੰਡੇ ਹੈਗਾ, ਜੇ ਤਾਂ ਖੁੱਲ੍ਹੇ ਹੋਏ ਤਾਂ ਲਿਆ ਦਾਂਗੇ। ਤੇ ਫਿਰ ਹੁਣ ਇਹਨੂੰ ਐਂ ਵੀ ਹੈਗਾ ਕਿ ਮੰਮੀ ਨੇ ਲੁਕੋਇਆ, ਨੂੰ ਪਤਾ। ਲਓ ਜੀ ਜਪਜੋਤ, ਆ ਪਾਪਾ ਗਿਫਟ ਲੈ ਦਿੱਤਾ। ਪਾਪਾ ਨੇ ਗੋਲ ਗੱਪੇ ਲਿਆ ਕੇ ਦਿੱਤੇ ਇੱਕ ਜੱਪ ਨੂੰ, ਇੱਕ ਚਿੜੀ ਬੱਲਾ। ਅੱਜ ਮੈਂ ਤੁਹਾਨੂੰ ਦੱਸਿਆ ਸੀ ਨਾ, ਬੱਲੇ ਵਾਲੀ ਗੱਲ ਹੋਈ ਸੀਗੀ ਕਿ ਬੱਲਾ ਦੂਜਾ ਸੀਗਾ ਮੱਖੀਆਂ ਮਾਰਨ ਵਾਲਾ, ਉਹਦੇ ਮਗਰ ਪੈ ਗਿਆ ਸੀ ਇਹ। ਫਿਰ ਇਹਦੇ ਪਾਪਾ ਨੇ ਇਹਨੂੰ ਨਵਾਂ ਹੀ ਲਿਆਤਾ, ਫੋਨ ਕਰਕੇ ਅਸੀਂ ਕਹਿਤਾ ਸੀ ਇਹਨੂੰ ਬੱਲੇ ਚਾਹੀਦੇ ਆ, ਬੱਲੇ ਲਿਆਤੇ।
ਦਾਦੂ।
ਦਾਦੂ ਨਹੀਂ, ਪਾਪਾ ਲੈ ਕੇ ਆਏ। ਦਾਦੂ ਨੇ ਤਾਂ ਊਂ ਕਿਹਾ, ਪਾਪਾ ਜੀ ਲੈ ਕੇ ਆਏ, ਦਾਦੂ ਕਿਹੜਾ ਮੰਡੀ ਗਏ। ਜਪਜੋਤ ਦੇ ਨਾਲ ਹੀ ਮੇਰੇ ਵੀ ਲਾਟਰੀ ਲੱਗ ਗਈ। ਨਹੀਂ ਬੱਲੇ। ਲਓ ਜੀ, ਜਪਜੋਤ ਨੂੰ ਮਿਲ ਗਏ ਗਿਫਟ। ਅੱਜ ਦੋ ਗਿਫਟ ਮਿਲ ਗਏ, ਇੱਕ ਇਹ ਮਿਲ ਗਿਆ। ਹੱਸ ਜੱਪ, ਕਿੰਨੇ ਹੈਪੀ ਹੋ ਬੇਟਾ ਤੁਸੀਂ?
ਦੋ।
ਦੋ ਹੈਪੀ, ਓਕੇ। ਲਓ ਜੀ, ਜੱਟ ਦੀ ਡਿਮਾਂਡ ਹੋ ਗਈ ਪੂਰੀ।
ਜਪ, ਕੀ ਕਰੀ ਜਾਂਦੇ ਹੋ? ਨਹੀਂ ਨਹੀਂ ਕਰੀ ਜਾਂਦੇ ਹੋ। ਇਹ ਕਿਹੜੀ ਨਹੀਂ ਨਹੀਂ ਆ? ਇਹਦੇ ਕੀ ਚੱਕਦੇ, ਇੱਥੇ ਕੀ ਚੱਕਦੇ ਹੋ? ਹੂੰ, ਅੱਛਾ, ਨਹੀਂ ਨਹੀਂ ਕਰੀ ਜਾਂਦਾ ਮੁੰਡਾ। ਹੈਂ, ਤਿਆਰ ਹੋ ਗਿਆ? ਸੈਂਟ ਲਾਉਂਦਾ ਪਿਆ, ਸੈਂਟ ਲਾ ਲਿਆ ਸੈਂਟ। ਅੱਛਾ, ਕਿੱਥੇ ਜਾਂਦੇ, ਕਿੱਥੇ ਹੋ ਤੁਸੀਂ? ਕਿੱਥੇ ਜਾਂਦੇ ਹੋ? ਨਾ।